ਜਿਹੜੀ ਸਾਰੇ ਮੈਂਬਰਾਂ ਉਹਦੇ ਜ਼ਾਕ ਸਵਾਨ ਦੇ ਜੀ ਇਹ ਅੱਜ ਹੋਈ ਹੈ ਇਸ ਵਿੱਚ ਇੱਕ ਮਤੇ ਪਾਸ ਕੀਤੇ ਗਏ ਉਹ ਮੈਂ ਦੱਸਾਂਗਾ ਉਹਦੇ ਤੋਂ ਬਾਅਦ ਜਿਹੜਾ ਐਕਟ ਦੀ ਗੱਲ ਦੋਧਿਆ ਰਗੂਜੀ ਸਿੰਘ ਦੇ ਬਖਸਾ ਸਾਡੇ ਸੀਨੀਅਰ ਮੀਤ ਪ੍ਰਧਾਨ ਜੋ ਛੋਮੀ ਕਮੇਟੀ ਦੇ ਉਹ ਦੱਸਣਗੇ ਮਤਾ ਹੈਗਾ ਕਿ ਅੱਜ ਦੀ ਅੰਤਰਕ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਬਰੋਂ ਪਿਛਲੇ ਦਿਨੀ ਦਿੱਤੇ ਥੀਸ ਦੇ ਉੱਪਰ ਦੀ ਦੇ ਵਿਚਾਰ ਅਨੁਸਾਰ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਦਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਨ ਹਾਲਾਤਾਂ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੱਚਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪਲੰਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੀ ਗਈਆਂ ਛਵਾਵਾਂ ਦੀ ਭਰਪੂਰ ਸਲੰਘਾ ਕਰਦੇ ਹਾਂ ਮਹਿਸੂਸ ਕੀਤਾ ਜਾਂਦਾ ਹੈ ਕਿ ਜਿਹੜਾਂ ਕਾਰਨਾਂ ਕਰਕੇ ਪ੍ਰਦਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦੀ ਹੈ। ਅਤਿਵਾ ਦਿੱਤਾ ਹੈ ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ ਕਿਉਂਕਿ ਸਿੰਘ ਸੇਵਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਬਰਤਾਲ ਪ੍ਰੰਤ ਫੈਸਲਾ ਲੈਣ ਦਾ ਅਧਿਕਾਰ ਸ਼ਿਉਮੀ ਗੁਰਦੁਆਰਾ ਬੰਦਰ ਕਮੇਟੀ ਦੀ ਅੰਤਰ ਕਮੇਟੀ ਨੂੰ ਹੈ ਇਸ ਲਈ ਸਿੰਘ ਸੇਵਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ ਬਲਕਿ ਸਮੁੱਚੀ ਅੰਤਰ ਕਮੇਟੀ ਵੱਲੋਂ ਕੀਤਾ ਗਿਆ ਹੈ ਅੱਜ ਦੀ ਕਰਤੱਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਅਤੀਬੇ ਉੱਪਰ ਬਥੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਆ ਪੈਂਡਿੰਗ ਜਿਹੜਾ ਅਤੀਪਾ ਕਰਦੇ ਆ ਉਹਨਾਂ ਨੂੰ ਮੋੜ ਸੁਵਾਮਾ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਬਫਦ ਜਿਹੜਾ ਜਿਹੜੇ ਮੈਂਬਰ ਸਾਰੇ ਅੰਤਰਨ ਕਮੇਟੀ ਦੇ ਆ ਸਾਰੇ ਤੇ ਬਲਦੇਵ ਸਿੰਘ ਜੀ ਕਲਿਆਣ ਯੂਨੀਅਨ ਮੀਤ ਪ੍ਰਧਾਨ ਬੀਬੀ ਹਰਜਿੰਦਰ ਕੌਰ ਜੀ ਸਰਜੀਤ ਸਿੰਘ ਟੋਗਲਵਾਲਾ ਬਲਦੇਵ ਸਿੰਘ ਕਿਆਮਪੂਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਦਰ ਕਮੇਟੀ ਦੇ ਮੈਂਬਰ ਆ ਉਹ ਵੀ ਜਾ ਸਕਦੇ ਆ ਉਹ ਜਾ ਸਕਦੇ ਆ ਇਹ ਡੈਪੂਟੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ ਕਮੇਟੀ ਮਿਲੇਗੀ ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ ਕਿਉਂਕਿ 1925 ਦਾ ਜਿਹੜਾ ਐਕਟ ਆ ਉਹਦੇ ਤਹਿਤ ਹੀ ਸਾਰੇ ਫੈਸਲੇ ਲਏ ਜਾਂਦੇ ਆ ਉਹਦੇ ਬਾਰੇ ਸਾਰੇ ਸਾਰੇ ਵਿਚਾਰ ਜਿਹੜੇ ਸਦਾ ਰਗੂਜੀਤ ਸਿੰਘ ਜੀ ਦੇਖ ਜਿਹੜੇ ਆ ਉਹ ਆਪ ਜੀ ਨਾਲ ਸਾਂਝੇ ਕਰਨਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਸਰਵੋਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਜਿਹੜੇ ਸਕੂਲ ਔਰ ਕਾਲਜ ਨੇ ਉਹ ਸਭ ਚਲਾਉਂਦੇ ਆਂ ਇਹ ਮੈਂ ਤੁਹਾਨੂੰ ਪੜ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਅਤੇ ਲੰਬੇ ਸੰਘਰਸ਼ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਂਦ ਵਿੱਚ ਆਏ ਅਤੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਇਸ ਮਹਾਨ ਸੰਸਥਾ ਨੇ 105 ਸਾਲ ਦੇ ਕਰੀਬ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਸਿੱਖ ਸੰਸਥਾਵਾਂ ਦੀ ਦੇਖਰੇਖ ਅਤੇ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸੰਗਤਾਂ ਦੇ ਸਹਿਯੋਗ ਨਾਲ ਯੋਗਦਾਨ ਪਾਇਆ ਹੈ ਸਿੱਖ ਗੁਰਦੁਆਰਾ ਐਕਟ 1925 ਤਹਿਤ ਚੱਲ ਰਹੇ ਇਸ ਸੰਸਥਾ ਦੀ ਬਨਣ ਵਿੱਚ ਜਿੱਥੇ ਅੱਜ ਦੇ ਸਮੇ 170 ਮੈਂਬਰ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਚੁਣ ਕੇ ਆਉਂਦੇ ਹਨ ਉਥੇ 15 ਮੈਂਬਰ ਸਾਰੇ ਭਾਰਤ ਭਾਰਤ ਵਿੱਚੋਂ ਕਵਰਟ ਹੋ ਕੇ ਅਤੇ ਤਖਤਾਂ ਦੇ ਜਥੇਦਾਰ ਸਹਿबान ਵੀ ਆਪਣੇ ਰੁਤਬੇ ਕਰਕੇ ਸਿੱਖ ਸੰਸਥਾਵਾ ਦੇ ਐਕਸ ਅਫੀਸ਼ਲ ਮੈਂਬਰ بنائے ਜਾਂਦੇ ਹਨ ਸਾਰੇ ਦੇਸ਼ ਵਿੱਚ ਮੈਂਬਰ ਕਵਰਟ ਕਰਕੇ ਇਸ ਸੰਸਥਾ ਦੇ ਕੋਮੀ ਪੱਦਰ ਹੁਣ ਤੱਕ ਪ੍ਰਮਾਨ ਹੈ ਅਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨਾਂ ਦੀ ਸ਼ਮੂਲੀਅਤ ਇਸ ਮਹਾਨ ਸੰਸਥਾ ਨੂੰ ਦੁਨੀਆ ਭਰ ਵਿੱਚ ਸਿੱਖਾਂ ਦੀ ਕੇਂਦਰੀ ਅਤੇ ਨਮਾਇਦਾ ਜਥੇਬੰਦੀ ਹੋਣ ਦਾ ਮਾਨ ਪ੍ਰਾਪਤ ਕਰਦੀ ਹੈ ਇਸ ਸੰਸਥਾ ਦਾ ਇੱਕ ਮਲਖਣ ਪਹਿਲੂ ਹੈ ਕਿ ਤਖਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਐਕਸ ਆਫਿਸ ਮੈਂਬਰ ਲਿਆ ਜਾਂਦਾ ਹੈ ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਉਹਨਾਂ ਨੂੰ ਸਾਂਝੇ ਅਤੇ ਟੜੇਬੰਦੀ ਤੋਂ ਉੱਪਰ ਰੱਖਣ ਲਈ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ ਹੈ ਇਤਿਹਾਸ ਵਿੱਚ ਗੱਲ ਦਾ ਇਸ ਗੱਲ ਦਾ ਗਵਾਹ ਹੈ ਕਿ ਮਿਸਲਾ ਦੇ ਸਮੇਂ ਵੀ ਵਕ ਵਕ ਮਿਸਲਾਂ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਵਖੇਰਵੇਂ ਦੂਰ ਕਰਦੇ ਹਨ ਪਰ ਸਮੇਂ ਦੇ ਜਥੇਦਾਰ ਸਹਿਬਾਨ ਨੇ ਕਦੀ ਵੀ ਟੜਾ ਬਣਾ ਕੇ ਕਿਸੇ ਵੀ ਤਰ ਦਾ ਪੱਖ ਨਹੀਂ ਪੂਰਿਆ ਇਸ ਕਰਕੇ ਜਥੇਦਾਰ ਸਹਿਬਾਨ ਨਿਰ ਵਿਵਾਦ ਅਤੇ ਸਰਵ ਪ੍ਰਮਾਨਿਤ ਬਣ ਸਕਣ ਅੱਜ ਦੀ ਇਹ ਸੋਚ ਤੇ ਪਹਿਰਾ ਦੇਣ ਦੀ ਵੱਡੀ ਲੋੜ ਹੈ ਇਸ ਸੰਸਥਾ ਨੂੰ ਸਿੱਖ ਗੁਰਦੁਆਰਾ ਐਕਟ 1925 ਵਿੱਚ ਜਿੱਥੇ ਸਾਰੇ ਕਾਨੂੰਨੀ ਵਿੱਤੀ ਪਰਸਨਾਲਟੀਕ ਔਰ ਸਵਿਧਾਨਿਕ ਅਧਿਕਾਰ ਦਿੱਤੇ ਗਏ ਹਨ ਉੱਥੇ ਸਾਰੇ ਅਧਿਕਾਰ ਕਰਮਚਾਰੀ ਅਤੇ ਬਾਕੀ ਲੋਡਿੰਗ ਦੇ ਸਟਾਫ ਪ੍ਰਤੀਕਰਨ ਤਨਖਾ ਨਿਯਤ ਕਰਨ ਅਤੇ ਸੇਵਾ ਰੂਲ ਬਣਾਉਣ ਦੀ ਅਹਿਮ ਅਧਿਕਾਰ ਵੀ ਦਿੱਤੇ ਗਏ ਹਨ ਇਸ ਦੇ ਨਾਲ ਹੀ ਪਨਗੈਲੀਕਰਨ ਜਾਂ ਕੋਈ ਵੀ ਗਲਤੀ ਗੁਨਾਹ ਕਰਨ ਤੇ ਅਨੁਸ਼ਾਸਨ ਕਾਰਵਾਈ ਕਰਨ ਦੇ ਪੂਰੇ ਅਧਿਕਾਰ ਦਿੱਤੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮਾਨ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਰਗੇ ਪਾਵਨ ਅਸਥਾਨ ਤੇ ਹੈੱਡ ਗ੍ਰੰਥੀ ਗ੍ਰੰਥੀ ਅਤੇ ਪੰਜਾਬ ਦੇ ਤਿੰਨਾ ਤਖਤਾਂ ਸਾਬਾਨਾ ਦੇ ਜ਼ਥੇਦਾਰ ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਐਮ ਜ਼ਿੰਮੇਵਾਰੀ ਵੀ ਸਿੱਖ ਸੰਸਥਾ ਵੱਲੋਂ ਬਖਸ਼ੀ ਸ਼ਕਤੀ ਸਦਕਾ ਗੁਰਦੁਆਰਾ ਐਕਟ ਰਾਈ ਐਚਜੀਪੀਸੀ ਨੂੰ ਸੌਂਪੀ ਹੈ। ਇਹ ਦੱਸਣ ਠੀਕ ਹੈ। ਲੋੜ ਨਹੀਂ ਹੈ ਠੀਕ ਹੈ। 1.3 ਹੋ ਗਿਆ ਜੀ 1925 ਦਾ ਜਿਹੜਾ ਐਕਟ ਹੈਗਾ ਇਹਦੇ ਵਿੱਚ ਸਾਰੀ ਜਿਹੜੀ ਅੰਤਰੀਂ ਕਮੇਟੀ ਹੈ ਉਹਨੂੰ ਪੂਰਨ ਅਧਿਕਾਰ ਹੈ ਕਿ ਉਹ ਕੋਈ ਵੀ ਕਰਮਚਾਰੀ ਜਾਂ ਕੋਈ ਵੀ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਲਾ ਸਕਦੇ ਆ ਹਟਾ ਸਕਦੇ ਆ ਇਹਦੇ ਵਿੱਚ ਬੜਾ ਕਲੀਅਰ ਹੈਗਾ ਐਕਟ 'ਚ ਜਿਹੜਾ ਹੈਗਾ ਇਹਦੇ ਵਿੱਚ ਲਿਖਿਆ ਹੋਇਆ ਬਾਕੀ ਤੁਸੀਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ ਉਹ ਤੁਹਾਨੂੰ ਅਸੀਂ ਸਾਰਾ ਜਿਹੜਾ ਹੁਣ ਪਤਾ ਮਿਸਾਬ ਦਾ ਰਸਤੀਫਾ ਪੈਂਡਿੰਗ ਕੀਤਾ ਗਿਆ ਇਨੀ ਦੇਰ ਦੇ ਦਰਮਿਆਨ ਸਵਾਵਾ ਕੌਣ ਨਿਭਾਏਗਾ ਪ੍ਰਧਾਨ ਸਾਹਿਬੀ ਕੋਈ ਗੱਲ ਨਹੀਂ ਉਹਨਾਂ ਨੂੰ ਹਾਂ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਛੇਤੀ ਹੀ ਫਿਰ ਦੋ ਤਿੰਨ ਦਿਨਾਂ ਦੇ ਵਿੱਚ ਮੀਟਿੰਗ ਕਰਾਂਗੇ ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿਉਂਕਿ ਸੌਂਣੀ ਕਮੇਟੀ ਵੱਡਾ ਆਧਾਰ ਹੈ ਤੇ ਉਹਦੇ ਵਿੱਚ ਵੱਡੀਆਂ ਸਵਾਵਾ ਵੱਡੇ ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹੜੇ ਪ੍ਰਧਾਨ ਦੇ ਸਹਿਣ ਤੋਂ ਬਾਅਦ ਜਿਹੜਾ ਉਹ ਤੇ ਮਤਲਬ ਹਾਲ ਨਹੀਂ ਹੋ ਸਕਦਾ ਕਿ ਉਹਦੇ ਲਈ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਹ ਘਰ ਦੇ ਦਾਂਗੇ ਸੰਗਠਿਤ ਕਰਨ ਦੀ ਵੀ ਇੱਕ ਆਸ ਹੈ ਕਿ ਸੰਗਠਿਤ ਜਿਹੜੇ ਪ੍ਰਧਾਨ ਦੇ ਜਰੀਏ ਜਿਹੜੇ ਮਤਲਬ ਹੋਣਗੇ ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਜੇ ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪਿੰਡ ਚਾਰਵਾਸੇ ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ ਸਾਡੀ ਜਿਹੜੀ ਕਮੇਟੀ ਹੈ ਜਿਹੜੀ ਪੰਜਵੇਂ abril ਕਮੇਟੀ ਬਣਾਈ ਗਈ ਹੈ ਉਹ ਕਮੇਟੀ ਜਿਹੜੀ ਐ ਜਾਏਗੀ ਧੰਮੀ ਸਾਹਿਬ ਕੋਲ ਉਹਨਾਂ ਨੂੰ ਬੇਨਤੀ ਕਰੇਗੀ ਕਿ ਕਿਉਂਕਿ ਉਹਨਾਂ ਦੀਆਂ ਵੱਡੀਆਂ ਸੁਵਾਂਵਾਂ ਉਹਨਾਂ ਨੇ ਇਸ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ ਐਜੂਕੇਸ਼ਨ ਆਲ ਹੈਲਥ ਦੇ ਤੌਰ ਤੇ ਵੱਡੀਆਂ ਸੁਵਾਂਵਾਂ ਉਹਨਾਂ ਨੇ ਦਿੱਤੀਆਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੁਵਾਂਵਾਂ ਮੁੜ ਕੇ ਜਿਹੜੀਆਂ ਜਾਰੀ ਰੱਖੋ ਤਾਕਿ ਕੌਮ ਦਾ ਪੰਥ ਦਾ ਜਿਹੜਾ ਭਲਾ ਹੋਵੇ। ਕਰਨ ਸਾਹਿਬ ਤੁਸੀਂ ਕਿਹਾ ਕਿ ਜਿਹੜੀ ਉਹ ਫੈਸਲਾ ਹੋਇਆ ਉਹ ਗਾਨਿਆ ਅਰਸ਼ੀ ਸਿੰਘ ਨੂੰ ਲੈ ਕੇ ਉਹ ਸਾਰੀ ਅੰਦਰੂਨੀ ਕਮੇਟੀ ਦਾ ਸਮੂਚਾ ਫੈਸਲਾ ਸੀ ਪਰ ਪ੍ਰਧਾਨ ਸਾਹਿਬ ਨੂੰ ਕਿਉਂ ਇਹਨਾ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ। ਦੇਖੋ ਪ੍ਰਧਾਨ ਜੀ ਜਿਹੜੇ ਹੈ ਨਾ ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਐ। ਮੁਖੀ ਜੋ ਜਰਨੈਲ ਹੋਵੇ ਜਰਨੈਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਨੇ ਆ ਪ੍ਰੈਸ ਰਿਲੀਜ਼ ਵੀ ਕਹਿੰਨੇ ਆ ਕਿ ਜਿਤਨੀ ਅੰਦਰ ਕਮੇਟੀ ਆ ਹਰ ਇੱਕ ਦੇ ਵਿਚਾਰ ਹਰ ਇੱਕ ਦਾ ਸਲਾਹ ਕਰਕੇ ਕੱਲੇ-ਕੱਲੇ ਦੇ ਵਿਚਾਰ ਲੈ ਕੇ ਪਤਾ ਨਹੀਂ ਨੇ ਜੇ 2-2 ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲੈ ਆਈ ਗਿਆਨੀ ਹਰਪ੍ਰੀਤ ਸਿੰਘ ਦਾ ਤੁਹ ਜਿਹੜਾ ਦਸਿਆ ਗਿਆ ਆ ਜਿਹੜਾ ਬਖਸ਼ਾ ਬਣੋ ਕਿ 1925 ਦੇ ਐਕਟ ਵਿੱਚ ਜਿਤਨੇ ਵੀ ਸੋਨੀ ਕਮੇਟੀ ਦੇ ਸਿੱਤੀ ਅਧਿਕਾਰ ਆ ਕਾਨੂੰਨੀ ਅਧਿਕਾਰ ਆ ਤੇ ਧਰ ਪਛਾਣ ਦੀ ਮਹਮਿਆ ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ ਤੇ ਜਿਤਨੇ ਵੀ ਗ੍ਰਾਂਤੀ ਸਿੰਘ ਆ ਜਾਂ ਜਿੰਨੇ ਵੀ ਸਰਵਸ ਰੂਲ ਆ ਜਿੰਨਾ ਵੀ 22000 ਆਪਣਾ ਮੁਲਾਜ਼ਮ ਹੈਗਾ ਉਹਦੇ ਵਿੱਚ ਅੱਗੇ ਸਤਕਾਰਯੋਗ ਸ਼ਾਨੇ ਸਤਗਨ ਸਿੱਧੀ ਦਰਵਾਜ਼ਾ ਦੇ ਗ੍ਰਾਂਤੀ ਸਵਾਨ ਇੱਥੋਂ ਤੱਕ ਕਿ ਤਿੰਨ ਤਤਾਂ ਦੇ ਜਥੇਦਾਰ ਸਵਾਨ ਵੀ ਜਿਹੜਾ ਉਹ ਸ਼੍ਰੋਣੀ ਕਮੇਟੀ ਦੇ ਅਧਿਕਾਰ ਖੇਤਰ ਆ ਉਹ ਹੀ ਲਾਉਂਦੇ ਆ ਉਹ ਹੀ ਸਵਾਨਾਂ ਦਿੰਦੇ ਆ ਤੇ ਜਦੋਂ ਕੋਈ ਵੀ ਹੁੰਤਾ ਨਹੀਂ ਆਉਂਦੀ ਹੈ ਕਿਤੇ ਵੀ ਕੋਈ ਰਬਟ ਆਉਂਦੀ ਹੈ ਤੋ ਉਹਨੀਆਂ ਸਵਾਨਾਂ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਦਰ ਕਮੇਟੀ ਲੈਂਦੀ ਬਾਤ ਸੋਈ ਵੀ ਸੈਂਗੇ ਸਰ ਬਾਲ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ ਕੋਈ ਕੋਰਪੋਰੈਂਟ ਨਹੀਂ ਪਾ ਸਕਦੇ ਜਿਹਾ ਹੋ ਜਾਣੇ ਪਾ ਸਕਦੇ ਕੀ ਇਹੋ ਜਿਹੀ ਅਲੀਗੇਸ਼ਨ ਲੱਗਣੇ ਉਹਨਾਂ ਦੇ ਤੇ ਇਹ ਚਾਜ ਹੁੰਦੇ ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦਿਆਂ ਜਿਨੇ ਡਰੈਸ ਧਾਰਮਿਕ ਰੱਖਣੀ ਹੈ ਜਿਨੇ ਧਰਮ ਤੇ ਪਹਿਰਾ ਦੇਣਾ ਹੈ ਜਿਨੇ ਪੰਛ ਕੌਮ ਦੀ ਗੱਲ ਕਰਨੀ ਆ ਉਹਦੇ ਤੇ ਪਹਿਰਾਵਾ ਜਿਹੜਾ ਹੈ ਨਾ ਜਿੱਦਾਂ ਦਾ ਪਾਉਂਦਾ ਤੁਹਾਨੂੰ ਪਹਿਰਾ ਉਹਦੀਆਂ ਬੱਟੀਆਂ ਜ਼ਿੰਮੇਵਾਰੀਆਂ ਬਣ ਜਣੀਆਂ ਤੇ ਜੇ ਉਹਦਾ ਜ਼ਿੰਮੇਵਾਰੀਆਂ ਦੇ ਵਿੱਚ ਵੀ ਕਿਤੇ ਕਾਣ ਹੋਵੇ ਦਰਾਬਨਸੂਤ ਹੋਵੇ ਦਫੇ ਨਿਗਰਾਨ ਜਿਹੜੇ ਆ ਉਹ ਐ ਜੀਪੀਸੀ ਆ ਉਹਨੇ ਫਿਰ ਫੈਸਲਾ ਲੈਣਾ ਹੁੰਦਾ ਜੇ ਸਾਬ ਧਾਮੀ ਸਾਬ ਜਿਹੜਾ ਹਸਤੀਫਾ ਦਿੱਤਾ ਉਹਦੇ ਨੂੰ ਉਹਨੇ ਬ੍ਰੀਫ ਕਾਰਡਨ ਦੱਸਿਆ ਕਿ ਆਹ ਤੇ ਜਿਹੜਾ ਹਰਪ੍ਰੀਤ ਸਿੰਘ ਨੂੰ ਭਾਰਤ ਤੇ ਜਿਹੜਾ ਜਿਹੜਾ ਸਰਪ ਚ ਪੋਸਟ ਪਾਈ ਸੀ ਇਹਦੇ ਉਹਨਾਂ ਦੇ ਹਸਤੀਫੇ ਦੇ ਵਿੱਚ ਕੋਈ ਹੋਰ ਕਾਰਨ ਵੀ ਦਰਜ ਆ ਕੋਈ ਦਬਾਅ ਸੀ ਉਹਨਾਂ ਦੇ ਉੱਤੇ ਅੱਛੀ ਹੁਣੇ ਹੀ 5 6 ਮਿੰਟੇ ਜਗਤ ਸਿੰਘ ਸਾਬ ਨੂੰ ਮਿਲ ਜਾ ਰਹੇ ਆ ਕਿਉਂਕਿ ਅਧਿਕਾਰ ਖੇਤਰ ਜਿਹੜੇ ਆ ਨਾ 1925 ਦੇ ਤਹਿਤ ਜਿਹੜੇ ਵੀ ਅਧਿਕਾਰ ਜਿਹਨੂੰ ਹੋਰ ਡਿਸਕਸ਼ਨ ਕਰਨ ਜਾ ਰਹੇ ਆ ਵੀ ਆ ਅਧਿਕਾਰ ਖੇਤਰ ਜਿਹੜੇ ਆ ਜਸਿਹਦਰ ਕਲਪਤ ਸਾਹਿਬ ਦੇ ਆ ਤੇ ਆ ਅਧਿਕਾਰ ਖੇਤਰ ਜਿਹੜੇ ਆ ਐਜਪੀਸੀ ਦੇ ਤੇ ਜਿਹਦਰ ਸਾਹਿਬ ਨੂੰ ਕਿ ਕਹੋਗੇ ਜਿੱਥੇ ਸਾਹਿਬ ਨੂੰ ਜਾਣ ਕਰੋ ਵੀ ਹਾਂਜੀ ਜਿੱਥੇ ਦਾ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਦੀ ਜਾਣਦੀ ਨਹੀਂ ਸੀ ਜਿਹੜਾ ਦੇਖੋ ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ ਸਾਡੀ ਸੁਪਰੀਮ ਅਥਾਰਟੀ ਆ ਜਿਹਦਾ ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ ਮੈਂ ਬੋਲਦਾ ਪਿਆ ਮੇਰੇ ਤੇ ਵੀ ਕੋਈ ਭੁੱਲ ਹੋ ਸਕਦੀ ਹੈ ਗਲਤੀ ਹੋ ਸਕਦੀ ਹੈ ਪਰ ਜਹੇਦਾਰ ਨੂੰ ਅਸੀਂ ਸਰਵੋੱਚ ਮੰਨਦੇ ਆ ਜਹੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਡਰਦੇ ਆ ਤੇ ਇਹ ਆ ਬੇਨਤੀ ਕਰਨ ਵਿਚਾਰਾ ਹੁੰਦੀ ਆ ਵਿਚਾਰਾ ਕਰਨ ਜਾਣਾ ਪੈਂਦਾ ਕੋਈ ਹੱਦ ਦਾਇਰਾ ਜੇ ਸੋਣੀ ਕਮੇਟੀ ਨੂੰ ਚਲਾਉਣਾ ਅਕਾਲ ਤਖ ਦੇ ਸਕੱਰੇ ਨੂੰ ਚਲਾਉਣਾ ਉਹ ਵਿਚਾਰਾ ਜਿਹੜੀਆਂ ਹੋਣੀਆਂ ਚਾਹੀਦੀਆਂ ਤੋਂ ਉਹਦੇ ਤਹਿਤ ਕਿਤੇ ਵੀ ਕੋਈ ਨੀਵਾ ਪਾਣਾ ਹੁੰਦਾ ਜਦੂ ਉਹਦੇ ਤੇ ਆਪਾਂ ਨੂੰ ਵਿਚਾਰ ਰੱਖਣ ਦੀ ਗੱਲ ਹੈ ਬਿਲਕੁਲ ਗਿਆਨੀਆਂ ਪੇਸੇ ਉੱਪਰ ਤੋਂ ਲਗਾਤਾਰ ਸਵਾਲ ਚੱਕੇ ਜਾ ਰਹੇ ਆ ਤੁਹਾਡੇ ਦੇ ਵੱਡੇ ਇਜਦਾਮ ਲਾ ਸ਼੍ਰੋਮਣੀ ਕਾਲਜਰ ਦੀ ਭਰਤੀ ਨੂੰ ਵੀ ਉਹਨਾਂ ਨੂੰ ਬੋਗਸ ਦੱਸਿਆ ਗਿਆ ਹੈ ਇਹ ਵੀ ਇਸ਼ਾਰਾ ਕੀਤਾ ਗਿਆ ਕਿ ਸੁਪੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਬੋਗਸ ਭਰਤੀ ਕੀਤੀ ਜਾ ਰਹੀ ਹੈ ਬਿਲਕੁਲ ਗਲਤ ਹੈ ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ ਜਿਵੇਂ ਦੱਸਿਆ ਗਿਆ ਇੱਕ ਹੁੰਦੀ ਹੈ ਇੱਕ ਤਰੀਕਾ ਹੁੰਦਾ ਪ੍ਰਤੀਕਰਨ ਦਾ ਉਹ ਸਾਰਾ ਕੁਝ ਚੱਲ ਰਿਹਾ ਹੈ ਇਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਜਿਹੜੇ ਦੋਸ਼ ਲੱਗੇ ਸਨ ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕਿਆ ਜਲਦੀ ਕਿਤੇ ਜਾਣਾ ਸੀ ਸੋ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਉਹ ਸੇ ਤੁਹਾਨੂੰ ਦੱਸ ਦਿੰਨੇ ਆ ਬਰੀਫ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁਕਰਮਾ ਤੇ ਪਰਦਾ ਪਾਉਣ ਲਈ ਤੱਕ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਤਜੀਆਂ ਉਡਾਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਾਹਿਬਾਂ ਜਿਹੜੇ ਸਾਂਜੀ ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਕੋਰ અપਮਾਨ ਕੀਤਾ ਹੈ ਜਿੰਨਾ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜ ਕੇ ਉਚਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਆਂ ਔਰ ਉਹਦੇ ਬਾਰੇ ਪੱਲਾ ਛਾੜਦੇ ਆਂ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸੰਨ ਜਿਹੜੀ ਸ਼ਗਾਇਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ ਉਹ ਗੰਭੀਰ ਜਿਹੜੇ ਦੋਸ਼ ਲੱਗੇ ਆਂ ਗੁਰੂ ਦੀ ਗੌਲਕ ਦਾ ਜਿਹੜਾ ਦਸਵੰਦ ਹੁੰਦਾ ਹੈ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮਾ ਕਰਵਾਉਂਦੇ ਰਹੇ ਨੇ ਉਹ ਵੀ ਨਹੀਂ ਕਰਵਾਇਆ ਸੀ ਰਿਕਾਰਡ ਸਾਰਾ ਚੈੱਕ ਕੀਤਾ ਯਾਨੀ ਮਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮ੍ਹਾਂ ਉੱਥੇ ਕਰਵਾਉਂਦੇ ਰਹੇ ਹੈਗੇ ਆ ਇਹ ਤੱਤ ਹਰਾਨੀ ਜਾਨਕ ਖਾਨ ਕੀ ਵਾਰ-ਵਾਰ ਸੰਪਰਕ ਕਰਨ ਦੇ ਬਾਅਦ ਵੀ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ ਉਪਰੋਕਤ ਤੋਂ ਇਲਾਵਾ ਸਿੰਘ ਸਹਿਬਾਨਾ ਦੇ ਰੁਤਬੇ ਤੇ ਹੁੰਦੇ ਹੋਏ ਮर्यादा ਦੀ ਉਲੰਘਣਾ ਕਰਨੀ ਪਤਿਤ ਪਰਿਵਾਰਾਂ ਦੇ ਆਨੰਦ ਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਅਤੇ ਬੇਦਬੀਆ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਭਾਈ। ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਤਾਰ ਜਨਕ ਰਿਪੋਰਟ ਵਿੱਚ ਦਰਜ ਹਨ ਮਿਰਕ ਸਾਹਿਬ ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਬਲੀ ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਮੁੱਤ ਲੱਗਣਾ ਚਾਹੀਦਾ ਹੈ ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ ਉਹਦੇ ਬਾਰੇ ਤੁਹਾਡਾ ਕੀ ਦੇਖੋ ਐਂਜ ਹੈਗਾ ਜੀ ਮੈਂ ਤੁਹਾਨੂੰ ਇਹ ਦੇਖੋ ਜੋ ਵੀ ਹੈਗਾ ਸਾਰਾ ਕੁਝ ਇੱਕ ਸਬਕਮੇਟੀ ਹੈ ਜਿਵੇਂ ਆਪਾਂ ਹੁਣੇ ਮੀਟਿੰਗ ਕਰ ਰਹੇ ਹਾਂ ਸਾਰੇ ਆਪਾਂ ਮੈਂਬਰ ਸਾਹਿਬਾਨ ਅੰਤਰੀਂ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬ ਕਮੇਟੀ ਬੰਦੀ ਹੈ ਪਰਚੇਸ ਕਮੇਟੀਆਂ ਹੁੰਦੀਆਂ ਨੇ ਹੋਰ ਕਮੇਟੀਆਂ ਹੁੰਦੀਆਂ ਇੱਕ ਨਿਯਮ ਹੁੰਦਾ ਹੈ ਇੱਕ ਨਿਯਮ ਦੇ ਅਨੁਸਾਰੀ ਸਾਰੀ ਪਰਚੇਸ ਜਾਂ ਜੋ ਕੁਝ ਵੀ ਹੈ ਉਹ ਪਰਚੇਸ ਉਹਦੇ ਮੁਤਾਬਕ ਹੁੰਦਾ ਹੈਗਾ ਸੋ ਇਹ ਇਲਜ਼ਾਮ ਲਗਾਉਣੇ ਬੜੇ ਸੌਖੇ ਹੁੰਦੇ ਆ ਲੇਕਿਨ ਇਲਜ਼ਾਮਾਂ ਨੂੰ ਪ੍ਰੂਫ ਕਰਨਾ ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ ਹੈ ਲੇਕਿਨ ਜਿੱਦੇ ਚ ਸੱਚ ਕਿੰਨਾ ਹੈਗਾ ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਣਾ ਇੱਕ ਹੋਰ ਚੀਜ਼ ਹੁੰਦੀ ਹੈ ਸਰ ਜਿਹੜੀ ਕਹਿੰਦੇ ਨੇ ਪੈਰੀਂ ਦੇ ਵਿੱਚ ਤੇ ਉਹ ਵਿਦੇਸ਼ ਨਾਲ ਜਾਂਦੇ ਹਾਂ ਹਾਂ ਜੀ ਉਹ ਬੀਬੀ ਦੇ ਨਾਲ ਕੋਈ ਗੱਲਬਾਤ ਬਈ ਹੋ ਰਿਹਾ ਰਿਕਾਰਡ ਹੋਇਆ ਤੇ ਬਿਆਨ ਜੀ ਨਹੀਂ ਉਹਨਾਂ ਦੇ ਰਿਕਾਰਡ ਅਸੀਂ ਇੰਜ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ ਠੀਕ ਹੈ ਨਾ ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਾ ਹੋਰ ਕੁਝ ਹੈ ਤਸਵੀਰਾਂ ਹੈਗੀਆਂ ਉਹ ਸਾਰਾ ਕੋਈ ਸਾਡੇ ਕੋਲ ਹੈਗਾ ਮੈਂ ਇੱਕ ਬੇਨਤੀ ਹੈ ਜੀ ਇੱਕ ਬੇਨਤੀ ਕਰਨੀ ਇੱਕ ਮਿੰਟ ਬੱਸ ਇਹ ਬੀਬੀ ਦੀ ਜੇ ਆਪਾਂ ਗੱਲ ਨੂੰ ਇਹ ਬੀਬੀ ਸ਼ਰੋਮਣੀ ਕਮੇਟੀ ਦੀ ਮੁਲਾਜ਼ਮ ਸੀ ਤੇ ਧਾਰਮਿਕ ਅਧਿਆਪਕ ਸੀ ਇਹਨੂੰ ਇਹਨੂੰ ਪਤਾ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਆਪਣੇ ਸ਼ਬਦ ਆਪਣੇ ਸ਼ਬਦ ਤੇ ਹਰਿਆਣਾ ਕਮੇਟੀ ਵਿੱਚ ਚੱਲੇ ਨੇ ਮੈਨੂੰ ਨਹੀਂ ਪਤਾ ਮੈਂ ਮੈਂ ਬੇਨਤੀ ਕਰਦਾ ਇੱਕ ਮਿੰਟ ਲੈਣਾ ਜਿਹੜਾ ਕੱਲ ਦਾ ਹੀ ਈਸ਼ੂ ਆ ਦੇਖੋ ਕਿ ਗਿਆਨੀ ਹਰਦੀਪ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਆ ਕਿ ਸ਼ੂਨੀ ਕਮੇਟੀ ਲਟੇਰੀਆਂ ਦੀ ਜਮਾਤ ਆ ਕੱਲ ਕਿਹਾ ਉਹਨੇ ਜੇ ਉਸ ਬੰਦੇ ਨੇ 20 ਸਾਲ 30 ਸਾਲ ਆਪਣਾ ਟੱਬਰ ਪਾੜਿਆ ਹੋਵੇ ਗੁਰੂ ਦੀ ਗੋਦ ਨਾ ਪਾਲਿਆ ਹੋਵੇ ਤੇ ਐਡੀਆਂ ਪਦਮੀਆਂ ਨੇ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈਡ ਗ੍ਰਾਂਤੀ ਮੌਸਰ ਹੋਵੇ ਤੋਂ ਉਤੋਂ ਬਾਅਦ ਜਮਦਵਾਲ ਸਾਹਿਬ ਜਾਵੇ ਤਾਂ ਫਿਰ ਜਮਦਵਾਲ ਸਾਹਿਬ ਦਾ ਜਹਿਦਾ ਲੱਗੇ ਫਿਰ ਖਾਲਸਾ ਦਾ ਕਾਜਕਾਰੀ ਜੱਦੇ ਆ ਲਾ ਕਿੰਨੇ ਜੀ ਨੂੰ ਹਾਂਜੀ ਲਾਇਆ ਕਿੰਨੇ ਮੇਰੀ ਬੇਨਤੀ ਸੁਣੋ ਮੈਂ ਮੇਰੀ ਜੀਨੀ ਮੇਰੀ ਬੇਨਤੀ ਹੈ ਨਾ ਉਹਨੂੰ ਸੁਣੋ ਤੇ ਉਹਨਾਂ ਨੇ ਉਹਨਾਂ ਨੇ ਇੰੀਆਂ ਸਮਾਹਮਾ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਦਕ ਦੇ ਨਾਲ ਆਪਣਾ ਟੱਬਰ ਪਾ ਲੈਣਾ ਤੇ ਅੱਜ ਕਹਿਣਾ ਲੁੱਟੇਦਿਆ ਪਹਿਲਾਂ ਨਹੀਂ ਕਿਉਂ ਨਹੀਂ ਕਿਹਾ ਮਹੀਨਾ ਪਹਿਲਾਂ ਤਾਂ ਕਿਉਂ ਨਹੀਂ ਕਿਹਾ 30 ਸਾਲ ਕਿਉਂ ਨਹੀਂ ਕਿਹਾ ਇਹਦਾ ਅਸੀਂ ਜਵਾਬ ਮੰਗਦੇ ਹਾਂ